ਮੋਸਤੂ ਮੈਂ ਤੁਹਾਡਾ ਆਪਣਾ ਸੁਖਪਾਲ ਸਿੰਘ ਖੇਰਾ ਲੋਕ ਸਭਾ ਸੰਗਰੂਰ ਤੋਂ ਕਾਂਗਰਸ ਦਾ ਉਮੀਦਵਾਰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਕੱਲ ਦਿਨ ਬੁੱਧਵਾਰ 8 ਤਰੀਕ ਨੂੰ ਅਸੀਂ ਆਪਣੀ ਪਾਰਟੀ ਦਾ ਇੱਕ ਇਕੱਤਰਤਾ ਭਗਤ ਸਿੰਘ ਚੌਂਕ ਸੰਗਰੂਰ ਸ਼ਹਿਰ ਵਿੱਚ ਕਰ ਰਹੇ ਹਾਂ ਇੱਥੇ ਇਕੱਤਰ ਇਕੱਤਰ ਹੋ ਕੇ ਆਪਾਂ ਸਭ ਨੇ ਜੋ ਪੰਜਾਬ ਦੇ ਮੌਜੂਦਾ ਹਾਲਾਤ ਨੇ ਕਿੱਤਿਆਂ ਦੇ ਕਾਮਿਆਂ ਦੇ ਖੇਤ ਮਜ਼ਦੂਰਾਂ ਦੇ ਕਿਸਾਨਾਂ ਦੇ ਨੌਜਵਾਨਾਂ ਦੇ ਔਰਤਾਂ ਦੇ ਪਛੜੀਆਂ ਸ਼੍ਰੇਣੀਆਂ ਦੇ ਐਸਸੀ ਵਰਗ ਦਲਿਤਾਂ ਦੇ ਇਹ ਸਾਰੇ ਮੁੱਦੇ ਜੋ ਹਨ ਪੰਜਾਬ ਦੇ ਔਰ ਜੋ ਅਨਿਆਏ ਹੋ ਰਿਹਾ ਵਾ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਨਾਲ ਅਤੇ ਜੋ ਪਿਛਲੇ 2 ਸਾਲਾਂ ਚ ਵਾਅਦਾ ਖਿਲਾਫੀ ਕੀਤੀ ਆ ਮੌਕੇ ਦੀ ਸਰਕਾਰ ਨੇ ਇਹਨਾਂ ਸਾਰੇ ਪੱਖ ਦੇ ਮਸਲਿਆਂ ਤੇ ਅੱਜ ਅਸੀਂ ਚਰਚਾ ਕਰਾਂਗੇ ਕੱਲ ਮੈਂ ਤੁਹਾਨੂੰ ਅਪੀਲ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਆਪਣੇ ਸਾਥੀਆਂ ਦੇ ਨਾਲ ਸਾਡਾ ਸਾਥ ਦਿਓ ਅ ਫੁੱਦਵਾਰ ਦਿਨ ਠੀਕ ਸਵੇਰੇ 10 ਵਜੇ ਭਗਤ ਸਿੰਘ ਚੌਂਕ ਸੰਗਰੂਰ ਸ਼ਹਿਰ ਮਿਲਦੇ ਆਂ ਤੇ ਅਗਲੀ ਰਣਨੀਤੀ ਤੈਅ ਕਰਦੇ ਆਂ ਸੰਗਰੂਰ ਦੀ ਲੋਕਸ਼ਕਤੀ ਸਭਾ ਦੀ ਔਰ ਉੱਥੇ ਜਾ ਕੇ ਕੀ ਮੁੱਦੇ ਰੱਖਣੇ ਹਨ ਉਹ ਤੁਹਾਡਾ ਕੱਲ ਮੈਂ ਚਰਚਾ ਕਰੂੰਗਾ ਭਗਤ ਸਿੰਘ ਚੌਂਕ 10 ਵਜੇ ਸੰਗਰੂਰੀ